ਸ਼੍ਰੀ ਨਾਭ ਕਵਲ ਰਾਜਾ ਸਾਹਿਬ ਮਾਮਲੇ ਦੇ ਵਿੱਚ Punjab ਸਰਕਾਰ ਨੇ ਹੁਣ U-Turn ਲੈ ਲਿੱਤਾ ਹੈ। ਜਿੱਥੇ Punjab ਸਰਕਾਰ ਇਲਜ਼ਾਮਬਾਜ਼ੀ ਕਰਦੀ ਨਜ਼ਰ ਆ ਰਹੀ ਸੀ ਸਰੂਪਾਂ ਦੇ ਮਾਮਲੇ ਦੇ ਵਿੱਚ, ਹੁਣ ਉੱਥੇ ਹੀ ਗਲਤਫਹਿਮੀ ਦਾ ਇੱਕ ਰਾਗ ਅਲਾਪਿਆ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜੇ Punjab ਸਰਕਾਰ ਦੇ ਮੰਤਰੀ, ਐਮਪੀ ਉੱਥੇ ਪਹੁੰਚਦੇ ਨੇ ਤੇ ਆਪਣੀ ਬਿਆਨਬਾਜ਼ੀ ਵੀ ਕਰਦੇ ਨੇ। ਸਾਡੇ ਨਾਲ ਇਸ ਸਮੇਂ ਦਲਜੀਤ ਸਿੰਘ ਚੀਮਾ ਹੀ ਮੌਜੂਦ ਨੇ, ShiromaniAkaliDal ਸੀਨੀਅਰ ਲੀਡਰ, ਨਾਲ ਗੱਲਬਾਤ ਕਰ ਲੈਂਦੇ ਹਾਂ। ਚੀਮਾ ਸਾਹਿਬ, ਕਿਵੇਂ ਤੁਸੀਂ ਦੇਖਦੇ ਹੋ ਕਿ ਹੁਣ ਗਲਤਫਹਿਮੀਆਂ ਦਾ ਨਾਮ ਜਿਹੜਾ ਦਿੱਤਾ ਜਾ ਰਿਹਾ, ਜਦਕਿ ਪੂਰੀ ਇਲਜ਼ਾਮਬਾਜ਼ੀ ਪਹਿਲਾਂ ਕੀਤੀ ਜਾ ਰਹੀ ਸੀ?
ਦੇਖੋ ਜਸਪ੍ਰੀਤ ਜੀ, ਅਸਲੀਅਤ ਦੇ ਵਿੱਚ ਮੈਂ ਕਹਿ ਸਕਦਾ ਕਿ ਜੋ ਕੁਝ ਘਟਨਾਕ੍ਰਮ ਜਿਹੜਾ ਰਾਜਾ ਸਾਹਿਬ ਦੇ ਸਥਾਨ ਦੇ ਸੰਬੰਧ ਦੇ ਵਿੱਚ ਵਾਪਰਿਆ, ਉਹਦੇ ਨਾਲ ਐਸਆਈਟੀ ਦੀ ਜਿਹੜੀ ਜਾਂਚ ਹੈ ਉਹਦੀ ਸਾਰੀ ਭਰੋਸੇਯੋਗਤਾ ਹੀ ਖਤਮ ਹੋ ਗਈ। ਪਹਿਲੀ ਤਾਂ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਮਾਘੀ ਦੇ ਮੇਲੇ ਦੇ ਉੱਤੇ ਐਲਾਨ ਕਰਕੇ ਤੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਹਰਟ ਕੀਤੀਆਂ ਕਿ ਉਹ ਸਥਾਨ ਜਿੱਥੇ ਪੂਰੀ ਮਰਿਆਦਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਸੁਸ਼ੋਭਿਤ ਨੇ, ਉਹਨਾਂ ਦੇ ਉੱਤੇ ਇੱਕ ਏਡੀ ਵੱਡੀ ਜਿਹੜੀ ਹੈ ਉਹ ਦੂਸ਼ਣਬਾਜ਼ੀ ਮੁੱਖ ਮੰਤਰੀ ਨੇ ਕਰ ਦਿੱਤੀ। ਇੱਕ ਪਾਸੇ ਐਸਆਈਟੀ ਦੀ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਚੱਲ ਰਹੀ ਹੈ ਤੇ ਜੋ ਕੁਝ ਵੀ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਮਿਲਦਾ ਹੈ, ਉਹਨਾਂ ਨੇ ਅਦਾਲਤ ਦੇ ਵਿੱਚ ਜਾ ਕੇ ਉਹ ਤੱਥ ਅਦਾਲਤ ਦੇ ਸਾਹਮਣੇ ਰੱਖਣੇ। ਅਦਾਲਤ ਫਿਰ ਫੈਸਲਾ ਕਰਦੀ ਹੈ ਕਿ ਇਹ ਠੀਕ ਹੈ ਕਿ ਗਲਤ ਹੈ। ਪਹਿਲੀ ਤਾਂ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਕੋਲੇ ਐਸਆਈਟੀ ਨੇ ਇਹ ਚੀਜ਼ ਕਿਉਂ ਦੱਸੀ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਸੋਚ ਕੇ ਜਿਹੜਾ ਮਾਘੀ ਦਾ ਉਸ ਵੇਲੇ ਐਡਾ ਵੱਡਾ ਜੋੜ ਮੇਲਾ ਸੀ ਉਹਦੇ ਵਿੱਚ ਇਹ ਅਨਾਉਂਸਮੈਂਟ ਕਰਕੇ ਤੇ ਸਾਰੀ ਸਟੇਟ ਦੇ ਵਿੱਚ ਲੋਕਾਂ ਨੂੰ ਦੁਬਿਧਾ ਦੇ ਵਿੱਚ ਪਾ ਦਿੱਤਾ। ਇਹਦਾ ਮਤਲਬ ਹੈ ਕਿ ਜਾਂਚ ਪ੍ਰਭਾਵਿਤ ਕੀਤੀ ਜਾ ਰਹੀ ਸੀ। ਮੁੱਖ ਮੰਤਰੀ ਸਾਹਿਬ ਆਪ ਜਿਹੜੀ ਐਸਆਈਟੀ ਆ ਉਹਨੂੰ ਹਦਾਇਤਾਂ ਦੇ ਰਹੇ ਸੀ, ਇਸੇ ਕਰਕੇ ਇਹ ਸਾਰਾ ਕਾਂਡ ਵਾਪਰਿਆ। ਤੇ ਹੁਣ ਉਸ ਤੋਂ ਵੱਡੀ ਗੱਲ ਕਿ ਜਦੋਂ ਸੰਗਤ ਦਾ ਰੋਸ ਦੇਖਿਆ ਇਹਨਾਂ ਨੇ ਤੇ ਇਹਨਾਂ ਨੂੰ ਹੁਣ ਰਾਹ ਨਹੀਂ ਲੱਭ ਰਿਹਾ ਕਿ ਅਸੀਂ ਕਿਸ ਪਾਸੇ ਜਾਈਏ। ਤੇ ਕੱਲ ਵਿੱਤ ਮੰਤਰੀ ਸਾਹਿਬ, ਇੱਕ ਹੋਰ ਮੰਤਰੀ ਸਾਹਿਬ, ਇੱਕ ਐਮਪੀ ਸਾਹਿਬ, ਉਹ ਤਿੰਨ ਚੱਲ ਕੇ ਫੇਰ ਰਾਜਾ ਸਾਹਿਬ ਦੇ ਸਥਾਨ ਤੇ ਗਏ ਤੇ ਜਾ ਕੇ ਕਹਿੰਦੇ ਜੀ ਕਿ Miscommunication ਹੋ ਗਈ ਸੀ, ਹੁਣ ਰਿਕਾਰਡ ਸਾਰਾ ਚੈੱਕ ਹੋ ਗਿਆ ਐਸਆਈਟੀ ਦਾ ਤੇ ਇਹ ਬਿਲਕੁਲ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਪਏ ਨੇ ਸੁਸ਼ੋਭਿਤ ਨੇ, ਸਾਰਾ ਕੁਝ ਠੀਕ ਹੈ। ਹੁਣ ਦੂਜੀ ਵਾਇਲੇਸ਼ਨ ਹੋ ਗਈ। ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਜਾਂਚ ਦੇ ਵਿੱਚ ਕਿਉਂ ਵੜੇ, ਤੇ ਹੁਣ ਇਹ ਕਿ ਤਿੰਨ ਮੰਤਰੀਆਂ ਨੂੰ ਕੀ ਅਧਿਕਾਰ ਦਿੱਤਾ ਕਿਹਨੇ ਕਿ ਤੁਸੀਂ ਫਿਰ ਜਾ ਕੇ ਐਸਆਈਟੀ ਦੀ ਜੋ ਕੁਝ ਉਹਨਾਂ ਨੇ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ, ਤੁਸੀਂ ਉਹਦੇ ਉੱਤੇ ਜਾ ਕੇ ਫਿਰ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਕਰ। ਇਹਦਾ ਮਤਲਬ ਖੁੱਲ੍ਹਾ ਹੀ ਕੰਮ ਹੋ ਗਿਆ ਕਿ ਭਾਵੇਂ ਮੁੱਖ ਮੰਤਰੀ ਐਸਆਈਟੀ ਦੇ ਬਿਹਾਫ ਤੇ ਬਿਆਨ ਦੇਈ ਜਾਵੇ, ਭਾਵੇਂ ਵਿੱਤ ਮੰਤਰੀ ਤੇ ਬਾਕੀ ਮੰਤਰੀ ਤੇ ਐਮਪੀ ਬਿਆਨ ਦੇਈ ਜਾਣ, ਤੇ ਫਿਰ ਜਾਂਚ ਕਿਹਦੀ ਚੱਲ ਰਹੀ ਹੈ? ਇਹ ਤਾਂ ਸਿਆਸੀ ਰੌਲਾ, ਚਿੱਕੜ ਇੱਕ ਦੂਜੇ ਤੇ ਸੁੱਟਣਾ, ਜਿਹੜੇ ਕੂੜ ਪ੍ਰਚਾਰ ਕਰਨਾ, ਇਹ ਤਾਂ ਤੁਸੀਂ ਪਹਿਲੇ ਕਰ ਰਹੇ ਹੋ।
ਜਿਹੜੀ ਨਿਰਪੱਖ ਜਾਂਚ ਦੀ ਗੱਲ ਤੁਰੀ ਸੀ ਐਸਆਈਟੀ ਬਣਾ ਕੇ, ਉਹ ਕਿੱਥੇ ਗਈ? ਇਸ ਗੱਲ ਦਾ ਵੀ ਜਵਾਬ ਦੇਣ ਨਾ ਕਿ ਜਿਹੜੀ ਕੱਲ ਜਿਹੜੇ ਮੰਤਰੀ ਸਾਹਿਬਾਨ ਨੇ, ਇਹਨਾਂ ਕੋਲ ਕੀ ਅਧਿਕਾਰ ਸੀ?
ਚੀਮਾ ਸਾਹਿਬ,
ਔਰ ਤੀਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ ਵੀ ਜੇ ਮੁੱਖ ਮੰਤਰੀ ਦੇ ਐਡਾ ਕੁਝ ਕਿਹਾ ਝੂਠਾ ਸਾਬਤ ਹੋਇਆ, ਲੋਕਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਤੇ ਕੀ ਮੁੱਖ ਮੰਤਰੀ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ? ਕੀ ਹੱਕ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਐਡੀ ਵੱਡੀ ਇੱਕ ਧਾਰਮਿਕ ਇਸ਼ੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਤੇ ਉਹਦੇ ਉੱਤੇ ਤੁਸੀਂ ਐਡੀ ਜਿਹੜੀ ਹੈਗੀ ਆ ਉਹ ਗਲਤ ਬਿਆਨਬਾਜ਼ੀ ਕਰ ਦਿੱਤੀ, ਜਿਹੜਾ ਤੁਹਾਡੇ ਮੰਤਰੀਆਂ ਨੂੰ ਜਾ ਕੇ ਉੱਥੇ ਝਠਲਾਉਣਾ ਪੈ ਰਿਹਾ, ਲੋਕਾਂ ਨੂੰ ਕਹਿਣਾ ਪੈ ਰਿਹਾ ਕਿ ਨਹੀਂ ਗਲਤੀ ਹੋ ਗਈ, ਤੇ ਆਪ ਤੁਸੀਂ ਉੱਥੇ ਜਾ ਕੇ ਜਿਹੜਾ ਕਹਿਣ ਨੂੰ ਤਿਆਰ ਹੋ ਕੇ ਗਲਤੀ ਹੋ ਗਈ, ਤੇ ਫਿਰ ਤੁਹਾਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੀ ਹੱਕ ਹੈ?
ਅਸਤੀਫੇ ਦੀ ਤੁਸੀਂ ਮੰਗ ਵੀ ਕਰ ਰਹੇ ਹੋ, ਪਰ ਇੱਥੇ ਜਦ ਮੁੱਖ ਮੰਤਰੀ ਇੱਕ ਸੂਬੇ ਦੇ ਐਡਾ ਵੱਡਾ ਬਿਆਨ ਦੇ ਦਿੰਦੇ ਨੇ ਤਾਂ ਭਾਵਨਾਵਾਂ ਤਾਂ ਲੋਕਾਂ ਦੀ ਭੜਕੀਆਂ। ਰੱਬ ਨਾ ਕਰਦਾ ਜੇ ਉੱਥੇ ਕੋਈ ਹਾਦਸਾ ਵਾਪਰ ਜਾਂਦਾ ਜਾਂ ਕੋਈ ਘਟਨਾਕ੍ਰਮ ਹੁੰਦਾ, ਜਿਸ ਤਰੀਕੇ ਨਾਲ ਜਿਹੜੇ ਉੱਥੇ ਸਥਾਨ ਦੇ ਲੋਕਾਂ ਨੇ ਵੀ ਕਿਹਾ ਹੈ, ਜੇ ਕੋਈ ਵੱਡੀ ਘਟਨਾ ਵਾਪਰ ਜਾਂਦੀ ਫਿਰ ਕੌਣ ਜ਼ਿੰਮੇਵਾਰੀ ਇਸ ਦੀ ਲੈਂਦਾ? ਕੀ ਲੈਂਦਾ ਸੂਬੇ ਦੇ ਮੁੱਖ ਮੰਤਰੀ ਇਸ ਦੀ ਜ਼ਿੰਮੇਵਾਰੀ ਕਿ ਵਾਕਈ ਜੇ ਮੁੱਖ ਮੰਤਰੀ ਸੱਚ ਬੋਲ ਰਹੇ ਸੀ ਤੇ ਫਿਰ ਉਹ ਅੱਜ ਝੂਠ ਬੋਲ ਰਹੇ ਨੇ, ਜਾਂ ਫਿਰ ਅੱਜ ਜਿਹੜੇ ਨੇ ਬੰਦੇ ਸੱਚ ਬੋਲ ਰਹੇ ਨੇ ਤੇ ਫਿਰ ਮੁੱਖ ਮੰਤਰੀ ਝੂਠ ਬੋਲ ਰਹੇ ਸੀ?
ਮੈਂ ਇਹੀ ਤਾਂ ਗੱਲ ਕਹਿ ਰਿਹਾ ਨਾ ਕਿ ਐਡਾ ਸੈਂਸਿਟਿਵ ਕੇਸ ਹੋਵੇ, ਲੋਕਾਂ ਦੀਆਂ ਭਾਵਨਾ ਨਾਲ ਜੁੜਿਆ ਹੋਵੇ, ਤੇ ਐਡੀ ਵੱਡੀ ਤੁਸੀਂ ਇੱਕ ਸਟੇਜ ਦੇ ਉੱਤੇ ਗਲਤ ਬਿਆਨਬਾਜ਼ੀ ਕਰਕੇ ਸਾਰੀ ਦੁਨੀਆ ਨੂੰ ਉਸ ਸਥਾਨ ਦੇ ਬਾਰੇ 'ਚ ਕੀ ਮੈਸੇਜ ਦਿੱਤਾ ਜੀ? ਤੇ ਹੁਣ ਤੁਸੀਂ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਇਹ ਕੋਈ ਛੋਟੀ ਜਿਹੀ ਘਟਨਾ ਨਹੀਂ ਹੈ। ਇਹਦੇ ਨਾਲ ਜਿਹੜੇ ਕਰੋੜਾਂ ਨਾਨਕ ਨਾਮ ਲੇਵਾ ਨੇ, ਉਹਨਾਂ ਦਾ ਫਿਰ ਮਨ ਟੁੱਟਿਆ ਕਿ ਤੁਸੀਂ ਆਪ ਹੀ ਹੁਣ ਜਾਂਚ ਜਿਹੜੀ ਹੈ ਇਹਨੂੰ ਪੋਲੀਟੀਕਲੀ ਅਫੈਕਟ ਕਰ ਰਹੇ ਹੋ। ਪਹਿਲਾਂ ਤੇ ਇਸ ਗੱਲ ਕਰਕੇ ਉਹਨਾਂ ਦਾ ਦਿਲ ਟੁੱਟਿਆ ਕਿ ਜਦੋਂ ਵਰਦੀ ਦੇ ਵਿੱਚ ਪੁਲਿਸ ਜਾ ਕੇ ਸੱਚਖੰਡ ਦੇ ਵਿੱਚ ਜਾ ਕੇ ਤੇ ਸਰੂਪਾਂ ਦੀ ਉਸ ਤਰੀਕੇ ਗਿਣਤੀ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ, ਉਦੋਂ ਲੋਕਾਂ ਨੇ ਇਤਰਾਜ਼ ਕੀਤਾ ਵੀ ਇਦਾਂ ਪੁਲਿਸ ਸੱਚਖੰਡ ਤੱਕ ਵੜੇਗੀ, ਕਦੀ ਸੋਚਿਆ ਨਹੀਂ ਸੀ। ਉਸ ਤੋਂ ਬਾਅਦ ਤੁਸੀਂ ਅਨਾਉਂਸਮੈਂਟ ਕਰਕੇ ਲੋਕਾਂ ਦਾ ਮਨ ਤੋੜ ਦਿੱਤਾ। ਹੁਣ ਮੰਤਰੀਆਂ ਨੇ ਜਾ ਕੇ ਨਵੀਂ ਉੱਥੇ ਬਿਆਨਬਾਜ਼ੀ ਕਰ ਦਿੱਤੀ, ਉਹ ਰਿਕਾਰਡ ਕਹਿੰਦੇ ਕਿ ਐਸਆਈਟੀ ਦਾ ਅਸੀਂ ਵੀ ਰਿਕਾਰਡ ਚੈੱਕ ਕਰ ਲਿਆ। ਹੁਣ ਫਿਰ ਐਸਆਈਟੀ ਕਾਹਦੀ ਰਹਿ ਗਈ? ਮੈਨੂੰ ਇਹ ਦੱਸੋ ਵੀ ਇਹ ਐਸਆਈਟੀ ਹੁਣ ਕਾਹਦੀ ਰਹਿ ਗਈ? ਕੌਣ ਇਸ ਐਸਆਈਟੀ ਤੇ ਭਰੋਸਾ ਕਰੇਗਾ? ਅਦਾਲਤ 'ਚ ਐਸਆਈਟੀ ਨੇ ਕੁਝ ਪੇਸ਼ ਨਹੀਂ ਕੀਤਾ ਤੇ ਜਿਹੜਾ ਪੋਲੀਟੀਕਲੀ ਸਾਰਾ ਕੁਝ ਸੌਦਾ ਉਹ ਬਾਰ-ਬਾਰ ਵੇਚਿਆ ਜਾ ਰਿਹਾ। ਇਹ ਕੀ ਤਰੀਕਾ ਹੋਇਆ ਇਨਵੈਸਟੀਗੇਸ਼ਨ ਦਾ?
ਚੀਮਾ ਸਾਹਿਬ, Miscommunication ਦੀ ਗੱਲ ਕਰਦੇ ਨੇ, ਵਾਕਈ ਤੁਹਾਨੂੰ ਲੱਗਦਾ ਕਿ ਵਾਕਈ ਹੁਣ ਕੋਈ Miscommunication ਹੈ ਜਾਂ ਇੱਕ ਪਲਾਨ ਦਾ ਹਿੱਸਾ ਸੀਗਾ ਵੀ ਪਹਿਲਾਂ ਇੱਕ ਇਲਜ਼ਾਮਬਾਜ਼ੀ ਕਰਕੇ ਦੇਖ ਲੈਂਦੇ ਆ ਤੇ ਜੇਕਰ ਪਲਾਨ ਸਕਸੈਸ ਰਹਿੰਦਾ ਹੈ ਤਾਂ ਬੱਲੇ ਬੱਲੇ ਖੱਟਾਂਗੇ, ਹੁਣ ਜੇ ਪਲਾਨ ਡੁੱਬਦਾ ਦਿਖਦਾ ਹੈ ਤਾਂ ਫਿਰ U-Turn ਮਾਰ ਲੈਂਦੇ ਸਰ?
ਦੇਖੋ, ਮੈਨੂੰ ਇਤਰਾਜ਼ Miscommunication ਨਾਲੋਂ ਜ਼ਿਆਦਾ ਕਮਿਊਨੀਕੇਸ਼ਨ ਤੇ ਆ। Miscommunication ਤਾਂ ਹੋਈ ਜੇ ਕਮਿਊਨੀਕੇਸ਼ਨ ਹੋਈ।
ਸਿੱਟ ਨੇ ਕਿਉਂ ਦਿੱਤਾ ਮੁੱਖ ਮੰਤਰੀ ਸਾਹਿਬ ਨੂੰ ਸਾਰਾ ਕੁਝ, ਕਿਉਂ ਸੂਚਿਤ ਕੀਤਾ? ਸਿੱਟ ਦੀ ਕੀ ਮਜਬੂਰੀ ਸੀ? ਸਿੱਟ ਨੇ ਅਦਾਲਤ ਨੂੰ ਦੇਣਾ ਹੁੰਦਾ। ਜਾਂਚ ਦਾ ਮਤਲਬ ਵੀ ਇਹ ਹੁੰਦਾ ਕਿ ਕੋਈ ਵੀ ਆਈਓ ਹੋਵੇ, ਕੋਈ ਵੀ ਐਸਆਈਟੀ ਬਣੇ, ਉਹ ਅਦਾਲਤ ਨੂੰ ਰਿਪੋਰਟ ਕਰਦੀ ਹੈ, ਨਾ ਕਿ ਪੋਲੀਟੀਕਲ ਬੋਸਸ ਨੂੰ ਰਿਪੋਰਟ ਕਰਦੀ ਹੈ। ਇੱਥੇ ਮੰਤਰੀ ਵੀ ਕਲੇਮ ਕਰਦੇ ਆ ਵੀ ਅਸੀਂ ਹੁਣ ਐਸਆਈਟੀ ਦਾ ਰਿਕਾਰਡ ਚੈੱਕ ਕਰ ਲਿਆ, ਹੁਣ ਠੀਕ ਠਾਕ ਹੈ। ਮੁੱਖ ਮੰਤਰੀ ਸਾਹਿਬ ਨੇ ਵੀ ਐਲਾਨ ਕਰ ਦਿੱਤਾ ਕਿ ਇੰਨੇ ਸਰੂਪ ਜਿਹੜੇ ਲਾਪਤਾ ਸੀ ਉਹ ਮਿਲ ਗਏ ਆ। ਤੇ ਇਹ ਕਮਿਊਨੀਕੇਸ਼ਨ ਹੋਈ ਕਿਉਂ? ਇਤਰਾਜ਼ ਤਾਂ ਕਮਿਊਨੀਕੇਸ਼ਨ ਤੇ ਹੋਣਾ ਚਾਹੀਦਾ। Miscommunication ਤਾਂ ਵਿੱਤ ਮੰਤਰੀ ਸਾਹਿਬ ਖਹਿੜਾ ਛਡਾਉਣ ਵਾਸਤੇ ਉੱਥੇ ਲਫ਼ਜ਼ ਵਰਤ ਗਏ। ਜਵਾਬ ਤਾਂ ਕਮਿਊਨੀਕੇਸ਼ਨ ਦਾ ਕਿ ਇਹ ਪੋਲੀਟੀਕਲ ਬੰਦਿਆਂ ਕੋਲੇ ਇਹ ਜਾਣਕਾਰੀ ਸਿੱਟ ਦੀ ਜਾ ਕਿਉਂ ਰਹੀ ਹੈ। ਵੱਡਾ ਲੀਗਲ ਕੁਐਸਚਨ ਇਹ ਹੈ। ਇਹ ਗੈਰ ਸੰਵਿਧਾਨਿਕ ਤਰੀਕਾ ਹੈ, ਗੈਰ ਕਾਨੂੰਨੀ ਤਰੀਕਾ ਹੈ, ਇਸ ਤਰੀਕੇ ਜਾਂਚ ਹੋ ਹੀ ਨਹੀਂ ਸਕਦੀ।
ਕੀ ਲੱਗਦਾ ਕਿਤੇ ਕਾਰਵਾਈ ਫਿਰ ਜਿਹੜੀ ਉਹ ਹੋਣੀ ਚਾਹੀਦੀ ਹੈ ਜੇਕਰ ਸਿੱਟ ਇਸ ਤਰੀਕੇ ਨਾਲ ਆਪਣੀ ਰਿਪੋਰਟਿੰਗ ਕਰਦੀ ਨਜ਼ਰ ਆ ਰਹੀ, ਜਿਵੇਂ ਤੁਸੀਂ ਕਿਹਾ ਗੈਰ ਸੰਵਿਧਾਨਿਕ ਹੈ, ਕਿਹਦੇ ਕਾਰਵਾਈ ਹੈ?
ਦੇਖੋ, ਪਹਿਲੀ ਤਾਂ ਕਾਰਵਾਈ ਮੁੱਖ ਮੰਤਰੀ ਸਾਹਿਬ ਦੀ ਹੈ, ਉਹਨਾਂ ਨੂੰ ਨੈਤਿਕ ਜ਼ਿੰਮੇਵਾਰੀ ਲੈ ਕੇ ਅਸਤੀਫਾ ਦੇਣਾ ਚਾਹੀਦਾ। ਦੂਜੇ ਜਿਹੜੇ ਕੱਲ੍ਹ ਮੰਤਰੀ ਸਾਹਿਬਾਨ ਨੇ, ਇਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਵੀ ਦੱਸੋ ਤੁਹਾਡੇ ਕੋਲੋਂ ਇਹ ਸਾਰੇ ਫੈਕਟਸ ਫਿਰ ਕਿੱਦਾਂ ਆਏ, ਕੀ ਤੁਸੀਂ ਜਾਂਚ ਦਾ ਹਿੱਸਾ ਹੋ? ਤੇ ਅਦਰਵਾਈਜ਼ ਤੁਹਾਡੇ ਕੋਲੇ ਸਾਰੇ ਫੈਕਟਸ ਜਿਹੜੇ ਆ ਇਹ ਤੁਹਾਡੇ ਕੋਲੇ ਕਿਵੇਂ ਆ ਗਏ? ਤੀਜਾ ਹੁਣ ਇਹ ਹੈ ਕਿ ਐਸਆਈਟੀ ਦੇ ਉੱਤੇ ਕੋਰਟ ਨੂੰ, ਹਾਈ ਕੋਰਟ ਨੂੰ ਮੈਂ ਸਮਝਦਾ ਕਿ ਸੀਰੀਅਸ ਵਿਊ ਲੈਣਾ ਚਾਹੀਦਾ ਕਿ ਇਹ ਜਾਂਚਾਂ ਇਸ ਤਰ੍ਹਾਂ ਕਿਉਂ ਹੁੰਦੀਆਂ ਨੇ ਕਿ ਹਾਲੇ ਜਾਂਚ ਟੀਮ ਤੇ ਕਿਤੇ ਪਹੁੰਚੀ ਨਹੀਂ ਹੁੰਦੀ, ਮੁੱਖ ਮੰਤਰੀ ਪਹਿਲਾਂ ਅਨਾਉਂਸ ਕਰ ਦਿੰਦੇ ਨੇ, ਫੈਸਲੇ ਪਹਿਲਾਂ ਅਨਾਉਂਸ ਹੋ ਜਾਂਦੇ ਆ, ਇਨਕੁਆਇਰੀਆਂ ਬਾਅਦ ਚ ਸ਼ੁਰੂ ਹੁੰਦੀਆਂ ਨੇ। ਇਹ ਪੋਲੀਟੀਕਲੀ ਮੋਟੀਵੇਟਡ ਜਿਹੜਾ ਸਾਰਾ ਸਿਸਟਮ ਹੈ ਨਾ, ਇਹਦੇ ਨਾਲ ਲੋਕਾਂ ਦਾ ਸਿਸਟਮ ਤੋਂ ਵਿਸ਼ਵਾਸ ਹੌਲੀ ਹੌਲੀ ਉੱਠ ਰਿਹਾ।
ਵਾਕਈ ਲੱਗਦਾ ਕਿ ਇਹ ਸਰੂਪਾਂ ਦੀ ਜਾਂਚ ਦਾ ਮਾਮਲਾ ਜਾਂ ਸਿਰਫ ਆਪਣੇ ਪੋਲੀਟੀਕਲ ਜਿਹੜੇ ਵਿਰੋਧੀ ਆ ਉਹਨਾਂ ਨੂੰ ਢਾਉਣ ਦਾ ਜਾਂ ਉਹਨੂੰ ਫਸਾਉਣ ਦਾ ਮਾਮਲਾ ਜ਼ਿਆਦਾ ਨਜ਼ਰ ਆਉਂਦਾ?
ਇਹ ਤਾਂ ਪਹਿਲੇ ਦਿਨ ਤੋਂ ਨਜ਼ਰ ਆਈ ਜਾਂਦਾ ਵੀ ਇਹ ਧਾਰਮਿਕ ਮੁੱਦਿਆਂ ਦਾ ਫਾਇਦਾ ਉਠਾ ਕੇ ਜਿਵੇਂ 2015 ਚ ਇਹਨਾਂ ਨੇ ਬੇਅਦਬੀਆਂ ਦੇ ਇਸ਼ੂ ਨੂੰ ਵਰਤਿਆ ਸੀ, ਉਸੇ ਤਰੀਕੇ ਹੁਣ ਲੱਗੇ ਹੋਏ ਆ। ਹੁਣ ਕਿਉਂਕਿ ਇਸ ਵੇਲੇ ਲੋਕਾਂ ਦੇ ਜਿਹੜੇ ਇਸ਼ੂ ਹੈ ਉਹਦੇ ਵਾਸਤੇ ਇਹਨਾਂ ਕੋਲੇ ਜਵਾਬ ਕੋਈ ਨਹੀਂ। ਕਿੰਨੀਆਂ ਲੁੱਟਾਂ ਖੋਹਾਂ, ਮਰਡਰ, ਸਾਰਾ ਦਿਨ ਟੀਵੀ ਦੇ ਉੱਤੇ ਖਬਰਾਂ ਦਾ ਭਰਿਆ ਹੁੰਦਾ, ਉਹਦਾ ਜਵਾਬ ਇਹਨਾਂ ਕੋਲ ਹੈ ਨਹੀਂ। ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਦਾ ਜਵਾਬ ਇਹਨਾਂ ਕੋਲ ਹੈ ਨਹੀਂ। ਸਰਕਾਰ ਟੋਟਲੀ ਫੇਲ ਹੋ ਗਈ, ਕਰਜ਼ਾ ਸੂਬੇ ਸਿਰ 4.25 ਲੱਖ ਕਰੋੜ ਚੜ੍ਹ ਗਿਆ, ਕਰਪਸ਼ਨ ਇਸ ਲੈਵਲ ਤੱਕ ਪਹੁੰਚ ਗਈ ਹੈ ਕਿ ਸਾਰੇ ਹੱਦਾਂ ਬੰਨੇ ਟੱਪੇ ਪਏ। ਤੇ ਇਹਨਾਂ ਚੀਜ਼ਾਂ ਦਾ ਜਵਾਬ ਨਾ ਹੋਣ ਕਰਕੇ ਸੌਖਾ ਜਵਾਬ ਲੱਭ ਜਾਂਦਾ ਵੀ ਫੇਰ ਬੇਅਦਬੀਆਂ ਦਾ ਮੁੱਦਾ ਸ਼ੁਰੂ ਕਰ ਲਓ, ਫੇਰ ਨਸ਼ਿਆਂ ਦਾ ਮੁੱਦਾ ਸ਼ੁਰੂ ਕਰ ਲਓ। ਆਊਟਪੁੱਟ ਸਰਕਾਰ ਦੀ ਜ਼ੀਰੋ ਤੇ ਸਾਜ਼ਿਸ਼ਾਂ ਦੇ ਵਿੱਚ ਸਭ ਤੋਂ ਟਾਪ ਤੇ।
ਨਾਲ ਦੀ ਨਾਲ ਦੂਜੀ ਘਟਨਾ ਦੇ ਵੀ ਗੱਲ ਕਰੀਏ, ਲਗਾਤਾਰ ਸੂਬੇ ਦਾ ਮਾਹੌਲ ਵਿਗੜਦਾ ਜਾ ਰਿਹਾ। ਬਹੁਤ ਸਾਰੇ ਜਿਹੜੇ ਕਿਲਿੰਗ ਹੋ ਰਹੀਆਂ ਸੀਗੀਆਂ, ਉਹ ਨੌਜਵਾਨ ਜਾਂ ਗੈਂਗ ਵਾਰਾਂ ਚੱਲ ਰਹੀਆਂ ਸੀ, ਪਰ ਹੁਣ ਘਰਾਂ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਆ ਜਿਨ੍ਹਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ, ਪੈਸੇ ਪਿੱਛੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਪਿੱਛੇ ਤੁਸੀਂ ਵੀ ਜਾ ਕੇ ਆਏ ਹੋ ਮੋਹਾਲੀ, ਇੱਕ ਕਿਸੇ ਘਰੇ, ਉਹਨਾਂ ਦੇ ਵੀ ਇਹੀ ਹਾਲਾਤ ਨਜ਼ਰ ਆਏ ਨੇ। ਕਿਵੇਂ ਉਹ ਦੇਖਦੇ ਹੋ, ਕੀ ਲੱਗਦਾ ਕਿ ਹੁਣ ਸੂਬੇ ਦੇ ਆਮ ਲੋਕ ਜਾਂ ਬਜ਼ੁਰਗ ਜਿਹੜੇ ਨੇ ਉਹ ਸੇਫ ਫੀਲ ਕਰ ਰਹੇ ਨੇ?
ਦੇਖੋ, ਇਸ ਵੇਲੇ ਸੂਬੇ ਦੇ ਵਿੱਚ ਇੰਨਾ ਵੱਡਾ ਸਹਿਮ ਦਾ, ਡਰ ਦਾ ਮਾਹੌਲ ਹੈ ਵੀ ਤੁਸੀਂ ਸੋਚ ਨਹੀਂ ਸਕਦੇ ਕਿ ਸਮਾਜ ਦੇ ਵੱਖ-ਵੱਖ ਵਰਗ, ਚਾਹੇ ਉਹ ਵਪਾਰੀ ਹੈ, ਚਾਹੇ ਇੰਡਸਟਰੀਅਲਿਸਟ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਕੋਈ ਮਾਤਾ ਹੈ, ਕੋਈ ਨੌਜਵਾਨ ਲੜਕੀ ਹੈ, ਕੋਈ ਵੀ ਕਿਸੇ ਵੀ ਥਾਂ ਦੇ ਉੱਤੇ ਅੱਜ ਸੇਫ ਨਹੀਂ ਹੈ। ਮੋਹਾਲੀ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਮੈਂ ਕੱਲ 25-30 ਬਜ਼ੁਰਗਾਂ ਨਾਲ ਲੰਬਾ ਸਮਾਂ ਗੱਲ ਕੀਤੀ। ਦੇਖੋ, ਇੱਕ ਸੱਚਾਈ ਹੈ ਕਿ ਸਾਡੇ ਨੌਜਵਾਨ ਜਿਹੜੇ ਆ ਰੁਜ਼ਗਾਰ ਦੀ ਖਾਤਰ, ਮਜਬੂਰੀ ਖਾਤਰ ਵਿਦੇਸ਼ਾਂ ਦੇ ਵਿੱਚ ਚਲੇ ਗਏ। ਜ਼ਿਆਦਾਤਰ ਘਰਾਂ ਦੇ ਵਿੱਚ ਵੱਡੀਆਂ ਉਮਰਾਂ ਦੇ ਬਜ਼ੁਰਗ ਬੈਠੇ ਤੇ ਬਜ਼ੁਰਗਾਂ ਕੋਲੇ ਇਹ ਤਰੀਕਾ ਹੁੰਦਾ ਹੈ ਕਿ ਉਹ ਮੁਹੱਲੇ ਦੀ ਪਾਰਕ 'ਚ ਜਾ ਕੇ ਬੈਠ ਕੇ ਦੁੱਖ ਸੁੱਖ ਆਪਣੇ ਸਾਥੀਆਂ ਨਾਲ ਸਾਂਝਾ ਕਰ ਲੈਂਦੇ ਆ, ਗੁਰਦੁਆਰਾ ਸਾਹਿਬ ਚਲੇ ਜਾਂਦੇ ਆ, ਮੰਦਿਰ ਚਲੇ ਜਾਂਦੇ ਆ, ਬਾਹਰ ਨਿਕਲ ਕੇ ਬੈਠ ਜਾਂਦੇ ਆ ਰੌਣਕ ਦੇ ਵਿੱਚ। ਪਰ ਅੱਜ ਉਹ ਕਹਿੰਦੇ ਕਿ ਹਾਲਾਤ ਇਹੋ ਜਿਹੇ ਹੋ ਗਏ ਕਿ ਅਸੀਂ ਤਾਂ ਟਾਈਮ ਸਿਰ ਜੰਦਰੇ ਮਾਰ ਕੇ ਗੇਟ ਨੂੰ ਤੇ ਘਰ ਦੇ ਅੰਦਰ ਬਹਿ ਜਾਂਦੇ ਆ ਕਿ ਪਤਾ ਨਹੀਂ ਕਿਹੜਾ ਵੜ ਜਾਵੇ, ਕਿਹੜਾ ਕਿਸੇ ਦਾ ਗਲ ਘੁੱਟ ਜਾਵੇ, ਕਿਹੜਾ ਕਿਸੇ ਨੂੰ ਗੋਲੀ ਮਾਰ ਜਾਵੇ, ਵੀ ਡਰ ਲੱਗਦਾ ਘਰਾਂ ਤੋਂ ਬਾਹਰ ਨਿਕਲਣ। ਇੱਕ ਤਾਂ ਇਕੱਲਾਪਣ ਤੇ ਉੱਤੋਂ ਇੰਨਾ ਜਿਹੜਾ ਟਾਈਟ ਹੋ ਗਿਆ ਕਿ ਤੁਸੀਂ ਸੈਰ ਵਾਸਤੇ ਨਹੀਂ ਜਾ ਸਕਦੇ, ਪਾਰਕ 'ਚ ਬਹਿ ਕੇ ਧੁੱਪ ਨਹੀਂ ਸੇਕ ਸਕਦੇ। ਇਹ ਜਿਹੜੇ ਹਾਲਾਤ ਹੁੰਦੇ ਆ ਨਾ, ਲੋਕਾਂ ਵਾਸਤੇ ਬਹੁਤ ਔਖੇ ਆ। ਸਰਕਾਰਾਂ ਤਾਂ ਮਜ਼ਾਕ 'ਚ ਲੱਗੀਆਂ, ਕੋਈ ਜਾ ਕੇ ਮੰਤਰੀ ਨਹੀਂ ਪੁੱਛਦਾ, ਐਡੇ ਐਡੇ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਤੇ ਕਿਸੇ ਕੋਲ ਮੰਤਰੀ ਕੋਲੇ ਟਾਈਮ ਨਹੀਂ ਹੈ ਕਿ ਲੋਕਾਂ ਦਾ ਜਾ ਕੇ ਉੱਥੇ ਦਰਦ ਸੁਣੇ। ਜੇ ਕੋਈ ਹਾਦਸਾ ਹੋ ਜਾਂਦਾ ਤੇ ਪਰਿਵਾਰ ਜਾ ਜਾ ਕੇ ਥਾਣੇ 'ਚ ਪੁੱਛਦਾ ਫਿਰਦਾ, ਕੋਈ ਇਹ ਨਹੀਂ ਕਿਸੇ ਦੀ ਜ਼ਿੰਮੇਵਾਰੀ ਕਿ ਉਹਨੂੰ ਘਰ ਬੈਠੇ ਨੂੰ ਤੁਸੀਂ ਪ੍ਰੋਪਰ ਇਨਫੋਰਮੇਸ਼ਨ ਤਾਂ ਦੇ ਦਿਓ ਕਿ ਤੇਰਾ ਕੇਸ ਕਿਸ ਲੈਵਲ ਦੇ ਉੱਤੇ ਚੱਲ ਰਿਹਾ ਹੈ, ਕੀ ਕੀ ਅਸੀਂ ਕਰ ਰਹੇ ਹਾਂ, ਤਾਂ ਜੋ ਇੱਕ ਭਰੋਸੇਯੋਗਤਾ ਤੁਹਾਡੀ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਬਣੀ ਰਹੇ। ਹਰ ਪੱਖ ਤੋਂ ਜਿਵੇਂ ਜੰਗਾਲ ਲੱਗਿਆ ਹੁੰਦਾ ਨਾ ਸਿਸਟਮ, ਇਸ ਤਰੀਕੇ ਕੋਲੈਪਸ ਕਰ ਗਿਆ ਸਿਸਟਮ ਤੇ ਲੋਕਾਂ ਨੂੰ ਛੱਡ ਦਿੱਤਾ ਗਿਆ ਆਪਣੇ ਰਹਿਮੋ ਕਰਮ ਤੇ। ਹੁਣ ਮੁਹੱਲਿਆਂ 'ਚ ਦੱਸੋ ਕਿੱਥੋਂ ਲੋਕੀ ਘਰ ਘਰ ਆਪਣੀ ਸਿਕਿਉਰਿਟੀ ਲਿਆਵੇ, ਨਾ ਇੰਨਾ ਲੋਕੀ ਅਫੋਰਡ ਕਰਦੇ ਆ। ਜੇ ਘਰ ਦੇ ਵਿੱਚ ਸੇਫ ਨਹੀਂ, ਆਪਣੀ ਗਲੀ ਦੇ ਵਿੱਚ ਸੇਫ ਨਹੀਂ, ਬਾਜ਼ਾਰ 'ਚ ਸਮਾਨ ਲੈਣ ਗਿਆ ਸੇਫ ਨਹੀਂ, ਤਾਂ ਦੱਸੋ ਇਹ ਕਾਹਦੀ ਸਟੇਟ ਹੈ ਤੇ ਕਾਹਦਾ ਲਾਅ ਐਂਡ ਆਰਡਰ? ਇਹੋ ਜਿਹੀ ਸਰਕਾਰ ਨੂੰ ਕੰਟੀਨਿਊ ਕਰਨ ਦਾ ਦੱਸੋ ਹੱਕ ਹੀ ਕੀ ਹੈ? ਫਿਰੌਤੀਆਂ ਤੇ ਫਿਰੌਤੀਆਂ ਆਈ ਜਾਂਦੀਆਂ, ਕੁਛ ਆਪਣੀ ਜਾਨ ਬਚਾਉਣ ਵਾਸਤੇ ਵਿਚਾਰੇ ਅੰਦਰ ਖਾਤੇ ਪੈਸੇ ਦੇ ਦਿੰਦੇ ਆ। ਇਹੋ ਜਿਹੇ ਮਾੜੇ ਹਾਲਾਤ Punjab ਦੇ ਕਦੀ ਕਿਸੇ ਨੇ ਨਹੀਂ ਸੀ ਸੋਚੇ, ਜਿੱਥੇ ਇਸ ਸਰਕਾਰ ਨੇ ਜਿਹੜਾ ਇਸ ਲਾਅ ਐਂਡ ਆਰਡਰ ਨੂੰ ਪਹੁੰਚਾ ਦਿੱਤਾ।
ਸੋ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ, ਪਰ ਹੁਣ ਕੀ ਕਰਨਗੇ ਕੀ ਲੋਕ, ਇਹ ਹਾਲਾਤਾਂ 'ਚ ਕਿਵੇਂ ਨਿਪਟਣ? ਕਿਉਂਕਿ ਆਪਣੀ ਰੱਖਿਆ ਕਰਨ ਦੇ ਲਈ ਜਿਹੜੇ ਬਜ਼ੁਰਗ ਨੇ ਉਹ ਅਸਮਰਥ ਨੇ, ਨੌਜਵਾਨ ਤਾਂ ਫਿਰ ਵੀ ਕਰ ਲੈਂਦੇ ਨੇ। ਤਾਂ ਕੀ ਹੁਣ ਜਿਹੜਾ ਹੈ ਉਹਨਾਂ ਨੂੰ ਕਰਨ ਦੀ ਲੋੜ ਹੈਗੀ, ਕਿਸ ਤਰੀਕੇ ਨਾਲ ਕੀ ਅਫਸਰਸ਼ਾਹੀ ਜ਼ਿੰਮੇਵਾਰੀ ਨਿਭਾਵੇ, ਜਿਹੜੀ ਕਿ ਉਹ ਵੀ ਨਜ਼ਰ ਨਹੀਂ ਆ ਰਹੀ ਕਿਤੇ ਨਾ।
ਦੇਖੋ, ਲੋਕਾਂ ਨੂੰ ਤਗੜੇ ਹੋ ਕੇ ਤੇ ਇਸ ਸਰਕਾਰ ਦੇ ਖਿਲਾਫ ਖੜਨਾ ਪੈਣਾ, ਆਵਾਜ਼ ਉਠਾਉਣੀ ਪੈਣੀ, ਇਹਨਾਂ ਲੋਕਾਂ ਨੂੰ ਮਜਬੂਰ ਕਰਨਾ ਪੈਣਾ ਕਿ ਜੋ ਤੁਹਾਡੀ ਸੰਵਿਧਾਨਕ ਡਿਊਟੀ ਹੈ ਤੁਸੀਂ ਉਹ ਕਰੋ। ਆ ਜਿਹੜੇ ਸਾਰਾ ਦਿਨ ਫਰਾਡ ਤੇ ਛੜਯੰਤਰ ਤੇ ਤਮਾਸ਼ਬੀਨੀਆਂ ਤੁਸੀਂ ਕਰ ਰਹੇ ਹੋ, ਇਹ ਬੰਦ ਕਰੋ। ਜਵਾਬਦੇਹੀ ਲੋਕਾਂ ਨੂੰ ਸਰਕਾਰਾਂ ਦੀ ਕਰਨੀ ਪੈਣੀ।
ਜੇ ਅਸੀਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ ਤੇ ਫਿਰ ਹਾਲਾਤ ਨਹੀਂ ਸੁਧਰਨਗੇ। ਇਸ ਕਰਕੇ ਦਲੇਰੀ ਦੇ ਨਾਲ ਜਿਹੜੀ ਆ ਹੁਣ ਡੈਮੋਕ੍ਰੇਸੀ ਦਾ ਵੀ ਹਾਲ ਇਹ ਹੋ ਗਿਆ ਕਿ ਜਿਹੜੀਆਂ ਲੋਕਲ ਇਲੈਕਸ਼ਨਾਂ ਹੁੰਦੀਆਂ, ਇਹ ਤਾਂ ਧੱਕੇ ਨਾਲ ਹੀ ਸਰਕਾਰਾਂ ਜਿਹੜੀਆਂ ਡਾਂਗ ਨਾਲ ਹੀ ਜਿੱਤ ਲੈਂਦੀਆਂ। ਇਲੈਕਸ਼ਨ ਕਮਿਸ਼ਨ ਸਟੇਟ ਦੇ ਏਡੇ ਕਮਜ਼ੋਰ ਹੋ ਗਏ ਕਿ ਉਹ ਸਰਕਾਰ ਦੇ ਨਾਲ ਹੀ ਲੱਗੇ ਹੁੰਦੇ ਆ ਕਿ ਸਰਕਾਰ ਨੂੰ ਜਿਤਾਉਣਾ ਕਿਸ ਤਰ੍ਹਾਂ। ਪਰ ਜਿਹੜੀਆਂ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ, ਇੱਥੇ ਹੁਣ ਲੋਕਾਂ ਨੂੰ ਤਗੜੇ ਹੋ ਕੇ ਖੜਨਾ ਚਾਹੀਦਾ, ਕਿਉਂਕਿ ਜੇ ਫੇਰ ਇਹੋ ਜਿਹੀ ਕੋਈ ਸਰਕਾਰ ਬਣ ਗਈ ਤੇ ਫਿਰ ਤਾਂ ਸੂਬੇ ਦਾ ਤਾਂ ਅੱਗੇ ਹੀ ਜਿਹੜਾ ਹੈਗਾ ਨਸ਼ਟ ਹੋਣ ਦੇ ਕਿਨਾਰੇ ਪਹੁੰਚਿਆ ਹੋਇਆ। ਇਸ ਕਰਕੇ ਤਗੜੇ ਹੋ ਕੇ ਲੋਕਾਂ ਨੂੰ ਜਵਾਬਦੇਹੀ ਸਰਕਾਰ ਦੀ ਕਰਨੀ ਚਾਹੀਦੀ। ਜਦੋਂ ਇਹਨਾਂ ਰਾਜ ਭਾਗ ਚ ਆਉਣਾ ਸੀ ਤਾਂ ਕਹਿੰਦੇ ਸੀ ਲੋਕਾਂ ਨੂੰ ਵੀ ਇੱਕ ਇੱਕ ਚੀਜ਼ ਦਾ ਸਵਾਲ ਕਰੋ। ਹੁਣ ਹਰ ਐਮਐਲਏ ਨੂੰ, ਹਰ ਮੰਤਰੀ ਨੂੰ, ਲੋਕਾਂ ਨੂੰ ਤਗੜੇ ਹੋ ਕੇ ਪੁੱਛਣਾ ਚਾਹੀਦਾ, ਡਰਨਾ ਨਹੀਂ ਚਾਹੀਦਾ। ਹੁਣ ਸਮਾਂ ਕਿੰਨਾ ਕੁ ਰਹਿ ਗਿਆ, ਇਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ, ਇੱਕ ਇੱਕ ਗੱਲ ਦਾ ਇਹਨਾਂ ਤੋਂ ਜਵਾਬ ਪੁੱਛਣਾ ਚਾਹੀਦਾ, ਸੱਚ ਤੇ ਝੂਠ ਦੀ ਪਹਿਚਾਣ ਕਰਨੀ ਚਾਹੀਦੀ ਹੈ। ਜਿਹੜਾ ਆ ਕੂੜ ਪ੍ਰਚਾਰ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ 'ਚ ਦੂਜਾ ਇਹ ਸਰਕਾਰਾਂ ਕਰਕੇ ਤੇ ਆਪਣੀ ਸਾਖ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ, ਇਹ ਪਬਲਿਕ ਜਦੋਂ ਆਪ ਖੁੱਲ੍ਹ ਕੇ ਗੱਲ ਕਰਨ ਲੱਗ ਜਾਏਗੀ ਫਿਰ ਇਹਨਾਂ ਦੇ ਇਹ ਜਿਹੜੇ ਛੜਯੰਤਰ ਹੈ ਇਹ ਫੇਲ ਹੋ ਜਾਣਗੇ। ਇਸ ਕਰਕੇ ਪਬਲਿਕ ਨੂੰ ਤਗੜੇ ਹੋਣੇ ਪੈਣਾ। ਜਿਹੜੀ ਅਸਲੀ ਪਾਵਰ ਜਿਹੜੀ ਹੈ ਲੋਕਾਂ ਦੇ ਹੱਥ 'ਚ ਹੀ ਹੁੰਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ, ਤੁਸੀਂ ਇਹ ਮੁੱਦਿਆਂ ਤੇ ਚਰਚਾ ਕੀਤੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਮਿਹਰਬਾਨੀ।
ਸੋ ਸਾਡੇ ਨਾਲ ਦਲਜੀਤ ਸਿੰਘ ਚੀਮਾ ਹੋਣੀ ਚਰਚਾ ਕਰ ਰਹੇ ਸੀਗੇ, ਖਾਸ ਕਰਕੇ ਸਰੂਪਾ ਵਾਲੇ ਮਾਮਲੇ ਤੇ ਜਾਂ ਫਿਰ ਲਾਅ ਐਂਡ ਆਰਡਰ ਵਾਲੇ ਮਾਮਲੇ ਤੇ, ਕਿ ਹੁਣ ਲੋਕਾਂ ਨੂੰ ਤਕੜੇ ਹੋਣ ਦੀ ਲੋੜ ਆ, ਤਕੜੇ ਹੋ ਕੇ ਸਵਾਲ ਪੁੱਛਣ ਦੀ ਲੋੜ ਆ, ਤਾਂ ਹੀ ਜਿਹੜਾ ਬਚਾਅ ਹੋ ਪਾਵੇਗਾ। 2027 ਹੱਥ ਮੌਕਾ ਹੈ ਜੇਕਰ ਤੁਸੀਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ। ਤੇ ਉੱਥੇ ਹੀ ਮੁੱਖ ਮੰਤਰੀ ਦੇ ਅਸਤੀਫੇ ਦੀ ਵੀ ਹੁਣ ਨੈਤਿਕ ਤੌਰ ਤੇ ਮੰਗ ਕੀਤੀ ਗਈ ਹੈ ਦਲਜੀਤ ਸਿੰਘ ਚੀਮਾ ਹੋਣਾ ਵੱਲੋਂ। ਕੈਮਰਾਮੈਨ ਰਣਜੀਤ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.